ਨੂੰ ਵੀ ਕੁੱਟ-ਕੁੱਟ ਕੇ ਮਾਰ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਲਜ਼ਮਾਂ ਦੀ ਭਾਲ ਵਿੱਚ ਛਾਪੇਮਾਰੀ ਕਰ ਰਹੀ ਹੈ। ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਖੇਤਰ ਅਧੀਨ ਪੈਂਦੇ ਪਿੰਡ ਬੁਤਾਲਾ ਵਿੱਚ ਪਤੀ ਪਤਨੀ ਦੇ ਝਗੜੇ ਕਾਰਨ ਪਤੀ ਵੱਲੋਂ ਪਤਨੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਦੋਸ਼ੀ ਪਤੀ ਨੇ ਆਪਣੀ ਪਤਨੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਸ ਨੇ ਆਪਣੀ ਪਤਨੀ ਦੇ ਭਰਾ ਨੂੰ ਫੋਨ ਕਰਕੇ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਬਾਈਟ ਮ੍ਰਿਤਕ ਔਰਤ ਦਾ ਭਰਾ। ਮ੍ਰਿਤਕਾ ਰਾਣੀ ਦੇ ਭਰਾ ਨੇ ਦੱਸਿਆ ਕਿ ਉਸ ਦੀ ਭਰਜਾਈ ਅਤੇ ਉਸ ਦੀ ਭੈਣ ਵਿੱਚ ਅਕਸਰ ਲੜਾਈ ਹੁੰਦੀ ਰਹਿੰਦੀ ਸੀ ਅਤੇ ਉਸ ਦਾ ਜੀਜਾ ਉਸ ਦੀ ਭੈਣ ਦੀ ਬੇਰਹਿਮੀ ਨਾਲ ਕੁੱਟਮਾਰ ਕਰਦਾ ਸੀ।
ਮੇਰੀ ਛੋਟੀ ਭੈਣ ਹੈ ਸਰ ਰਾਣੀ, ਪ੍ਰਾਹੁਣੇ ਨੇ ਆਪੇ ਮਾਰ ਕੇ ਤੇ ਆਪੇ ਫੋਨ ਕਰਦਾ ਸਾਨੂੰ ਘਰ ਕਿ ਮੈਂ ਮਾਰਤੀ ਹੈ।
ਉਸ ਨੇ ਦੱਸਿਆ ਕਿ ਅੱਜ ਉਸ ਦੀ ਛੋਟੀ ਭੈਣ ਦਾ ਉਸ ਦੇ ਜੀਜਾ ਵੱਲੋਂ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੇ ਉਸ ਨੂੰ ਫੋਨ ਕਰਕੇ ਕਿਹਾ ਕਿ ਮੈਂ ਆਪਣੀ ਪਤਨੀ ਦਾ ਕਤਲ।
ਹੁਣ ਮੈਂ ਤੁਹਾਨੂੰ ਮਾਰਨ ਆਉਣ ਲੱਗਾ, ਇਹ ਪ੍ਰਾਹੁਣੇ ਬਚ ਜਾਓ ਮੇਰੇ ਕੋਲ। ਸਰ ਬੜੀ ਦੇਰ ਤੋਂ ਲੜਾਈ ਚੱਲਦੀ ਸੀ ਇਹਨਾਂ ਦੀ, ਕੁੱਟ ਮਾਰ ਬੜੀ ਕਰਦਾ ਸੀਗਾ।
ਇੱਕ ਜਨਾਨੀ ਉਹਦੇ ਨਾਲ।
ਇੱਕ ਜਨਾਨੀ ਆ ਮਹੱਲੇ ਦੇ ਵਿੱਚ ਹੀ, ਉਹਦੇ ਨਾਲ ਸਰ ਉਹਦੀ ਹੈਗੀ ਗੱਲਬਾਤ ਹੈਗੀ, ਉਹਦੇ ਪਿੱਛੇ ਲੱਗ ਕੇ ਇਹਨੇ ਮਾਰਤਾ ਉਹਨੂੰ। ਸਰ ਸਭ ਤੋਂ ਛੋਟੀ ਐਡੀ ਭੈਣ ਸੀ, ਉਹਨੂੰ ਮਾਰਤਾ ਜੀ ਇਹਦੀ।
ਕਿਹੜੇ ਪਿੰਡ ਤੋਂ ਤੁਸੀਂ?
ਛੋਟੇ ਛੋਟੇ ਬੱਚੇ ਵਿਚਾਰੀ ਦੇ, ਉਹ ਬੱਚੇ। ਸਾਨੂੰ ਸਰ ਫੋਨ ਕੀਤਾ ਇਹਨੇ ਜੀ। ਸਰ ਇਨਸਾਫ ਇਹੀ ਚਾਹੁੰਦੇ ਕਿ ਜਿਹੜੀ ਮਰ ਗਈ ਸਰ ਉਹਦੇ ਮਰ ਗਏ, ਕੀ ਦੱਸੀਏ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਅੱਜ ਬਾਅਦ ਦੁਪਹਿਰ ਇਤਲਾਹ ਮਿਲੀ ਸੀਗੀ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੋ ਗਿਆ ਔਰ ਉਹਦੀ ਲੇਡੀ ਤੇ ਜ਼ਿਆਦਾ ਸੱਟ ਲੱਗ ਗਈ ਹੈ। ਮੌਕੇ ਤੇ ਚੌਂਕੀ ਇੰਚਾਰਜ ਬਟਾਲਾ ਮੌਕੇ ਤੇ ਗਏ, ਜਦ ਵੇਖਿਆ ਕਿ ਲੇਡੀ ਦੀ ਜਿਹੜੀ ਆ ਡੈਥ ਹੋ ਚੁੱਕੀ ਆ। ਇਸ ਵਿਅਕਤੀ ਦੇ ਉੱਤੇ ਆਲਰੇਡੀ ਮੁਕੱਦਮੇ ਦੋ ਦਰਜ ਸੀ, ਥੋੜ੍ਹੇ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ। ਇਹ ਆਪਣੀ ਵਾਈਫ ਨੂੰ ਇਹਨੇ ਕੁੱਟਮਾਰ ਕੀਤੀ ਤੇ ਉਹਨੂੰ ਧੱਕਾ ਵਗੈਰਾ ਦੇ ਦਿੱਤਾ, ਜਿਹਦੇ ਨਾਲ ਉਹਦੇ ਜ਼ਿਆਦਾ ਸੱਟ ਲੱਗ ਗਈ ਔਰ ਉਹਦੀ ਡੈਥ ਹੋ ਗਈ ਆ। ਦੋਸ਼ੀ ਇਸ ਵੇਲੇ ਫਰਾਰ ਆ ਤੇ ਛੇਤੀ ਉਹਨੂੰ ਕਾਬੂ ਕਰ ਲਿਆ ਜਾਏਗਾ। ਅਜੇ ਕੁਝ ਨਹੀਂ ਪਤਾ, ਇਹਦਾ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿੱਦਾਂ ਜਿੱਦਾਂ ਫੈਕਟ ਸਾਹਮਣੇ ਆਉਣਗੇ, ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਏਗੀ।